ਕਾਸਤ ਹੀ ਗਾਲਿਆ ਹਥਿਆਰ ਵਿਖਾਉਣਾ ਮੈਨੂੰ ਹਥਿਆਰ ਵਿਖਾਉਣਾ ਵਾ ਕਮੋਂ ਕਮ ਦਿਆ ਗੱਡੀ ਇੱਧਰ ਨੂੰ ਵਿਖਾ ਹਥਿਆਰ ਲੈ ਲੈ ਆ ਲੈ ਵੇਰਾ ਭਰਾ ਹਥਿਆਰ ਵਿਖਾ ਹਥਿਆਰ ਵਿਖਾ ਇੱਧਰ ਆ ਹਥਿਆਰ ਉਹਨਾਂ ਤੇਰੀ ਰੋਂਗ ਉਹ ਸੀਗਾ ਪਰ ਅਹੀਂ ਨਹੀਂ ਰੋਂਗ ਤੇ ਮਾੜੀ ਜੀ ਗੱਡੀ ਵੱਜੀ ਸੀ ਜਿਆਦਾ ਨਹੀਂ ਵੱਡੀ ਵੱਜੀ ਕੋਈ ਤੇ ਉਹ ਉਤਰ ਕੇ ਤੇ ਕਹਿ ਰਿਹਾ ਮੈਂ ਗੋਲੀ ਮਾਰ ਦੇਣੀ ਹੈਗੀ ਤੁਹਾਨੂੰ ਉਹਨੇ ਉਹਨੇ ਪਹਿਲੇ ਚਪੇੜ ਮਾਰੀ ਇਹਦੇ ਪਰ ਫਿਰ ਵੀ ਆਪਾਂ ਆ ਗਏ ਆਂਗੇ ਆ ਗਏ ਫਿਰ ਸਾਡੇ ਪਿੱਛੇ ਪਿੱਛੇ ਆਈ ਜਾ ਰਿਹਾ ਸੀਗਾ ਪਿੱਛੇ ਪਛਾ ਕੇ ਇੱਥੇ ਆਣ ਕੇ ਦਿਨ ਚਾਰ ਫਾਇਰ ਕੀਤੇ ਨੇਗੇ ਉਹਨੇ ਚਾਰ ਫਾਇਰ ਟੋਟਲ ਮਾਰੇ ਆ ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥਲੜੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ ਉਹਦੇ ਜੋ ਉਹਦੇ ਚ ਵੱਜਾ ਉਹ ਤੇਲ ਲੀਕ ਵੀ ਹੁੰਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ ਸਾਸ ਜੀ ਗਾਲਿਆ ਹਥਿਆਰ ਵਿਖਾਉਣਾ ਮੈਨੂੰ ਹਟਿਆਰ ਵਿਖਾਉਣਾ ਵਾ ਕਮੌਰ ਕੰਦਿਆ ਘੱਟੇ ਤਰ ਨੂੰ ਵਿਖਾ ਹਥਿਆਰ ਆ ਲੈ ਆ ਲੈ ਰਾ ਖਾ ਇੱਧਰ ਮਾਰਾਂ ਖਾ ਹਜ਼ਾਰ ਖਾ ਇੱਧਰ ਆ ਗਿਆ ਹਜ਼ਾਰ ਬੱਸ ਤੇਰੀ ਮੈਂ ਤਾਂ ਖਾਇ ਰਾ ਹਜ਼ਾਰ ਕੰਬੀਂ ਜਾ ਅਸੀ ਆ ਰਹੇ ਸੀ ਫਤੇਗੜ ਚੂੜੀਆਂ ਤੋਂ ਹੀ ਮੇਰਾ ਨਾਮ ਰਮੇਸ਼ ਹੈਗਾ ਤੇ ਰੌਂਗ ਉਹ ਸੀਗਾ ਪਰ ਅਹੀ ਨਹੀਂ ਰੌਂਗ ਤੇ ਮਾੜੀ ਜੀ ਗੱਡੀ ਵੱਜੀ ਸੀ ਬਜਾਦਾ ਨਹੀਂ ਵੱਡੀ ਵੱਜੀ ਕੋਈ ਤੇ ਉਹ ਉੱਤਰ ਕੇ ਤੇ ਕਹਿ ਰਹਾ ਮੈਂ ਗੋਲੀ ਮਾਰ ਦੇਣੀ ਹੈਗੀ ਤੁਹਾਨੂੰ ਤੇ ਮੈਂ ਉਹਨੂੰ ਹੱਥ ਵੀ ਜੋੜੇ ਮੈਂ ਕਿਹਾ ਇੰਜ ਨਹੀਂ ਕਰੀਦਾ ਵੇਦਾ ਤੁਸੀਂ ਸਿਆਣੇ ਬਿਆਣੇ ਹੋ ਤੁਸੀਂ ਲੈ ਜਾਓ ਪਰ ਫਿਰ ਵੀ ਉਹ ਨਹੀਂ ਹਟਿਆ ਉਸ ਤੋਂ ਬਾਅਦ ਅਸੀਂ ਆ ਗਏ ਆਂਗੇ ਆਪਸ ਵਿੱਚ ਉਹਨੇ ਉਹਨੇ ਪਹਿਲੇ ਚਪੇੜ ਮਾਰੀ ਇਹਦੇ ਪਰ ਫਿਰ ਵੀ ਆਪਾਂ ਆ ਗਏ ਆਂਗੇ ਆ ਗਏ ਫਿਰ ਸਾਡੇ ਪਿੱਛੇ ਪਿੱਛੇ ਆਈ ਜਾ ਰਿਹਾ ਸੀਗਾ ਪਿੱਛੇ ਪਿਛਾ ਕਰਦੇ ਇੱਥੇ ਆ ਕੇ ਤਿੰਨ ਚਾਰ ਫੈਰ ਕੀਤੇ ਨੇਗੇ ਆਵਾਜ਼ ਵੀ ਆਈ ਐ ਸਾਨੂੰ ਪਤਾ ਨਹੀਂ ਨਸ਼ ਨਸ਼ਾ ਤਾਂ ਨਹੀਂ ਕੋਈ ਵੀ ਚੰਗਾ ਪਲਾ ਸੀਗਾ ਕੋਈ ਇਹੋ ਜਿਹੀ ਨਹੀਂ ਕਿ ਸਮਝ ਆ ਰਹੀ ਨਹੀਂ ਸਮਝ ਆ ਰਹੀਗਾ ਨਿਕਲਦਾ ਸਾਰੀ ਕਹਿੰਦਾ ਮੈਂ ਤੁਹਾਨੂੰ ਗੋਲੀ ਮਾਰ ਦਿੰਨੀ ਆ ਕਿੰਨੇ ਕੁ ਉਮਰ ਹੈਗੀ ਸਵੇਰੀ ਦੇਖੋ 40 45 ਸਾਲ ਤਾਂ ਹੈ ਸੀਗੀ ਨਾ ਨਹੀਂ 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 ਸਾਡੀ ਕਿਹਨਾਂ ਕਾਦੀ ਰਣਜੀਤ ਸਾਹਿਬ ਆ ਜਿਹੜਾ ਆ ਆਇਆ ਸੰਤ ਪੁਰਾ ਪੋਲ ਦੇ ਪੋਲ ਤੋਂ ਪਾਰ ਇਧਰਲੇ ਪਾਸੇ ਵੱਲ ਹਾਂਜੀ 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 ਪੋਲ ਦੇ ਬੁੱਧੀ ਨਹੀਂ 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 ਹੁਣ ਆਏ ਹੁਣ ਪੁਲਿਸ ਨੂੰ ਕਮਪਲੇਨ ਕੀਤੀ ਸੀ ਹੁਣ ਆਏ ਆ ਵੀ ਸਾਡੇ ਨਾਲ ਹੀ ਨੇਗੇ ਹਾਂਜੀ ਮੈਂ ਕੀ ਕਰਦੇ ਕਿ ਅੱਛਾ ਨਹੀਂ ਲੱਗਦਾ ਇਸ ਤਰ੍ਹਾਂ ਦੇ ਬਹੁਤ ਦੁਨੀਆ ਗਰੀਬ ਵੀ ਆ ਉਹਨਾਂ ਨੂੰ ਵੀ ਗੋਲੀਆਂ ਮਾਰੀ ਜਾਣਗੇ ਅਸੀਂ ਤਾਂ ਸਾਡੀ ਤਾਂ ਉਹਨਾਂ ਨਾਲ ਕੋਈ ਰੰਜਿਸ਼ ਵੀ ਨਹੀਂ ਆ ਇਕਦਮ ਤੁਸੀਂ ਪਿਸਤੌਲ ਕੱਢ ਲਓ ਤੇ ਗਲਤ ਗੱਲ ਆ ਨਾ ਇਹ ਤੇ ਥੋੜਾ ਜਿਹਾ ਸਰਕਾਰ ਨੂੰ ਸੁਧਾਰਨਾ ਚਾਹੀਦਾ ਕਿ ਜਿਹੜੇ ਲੋਕਾਂ ਨੂੰ ਰੋਟੀ ਪਾਣੀ ਚਾਹੀਦੀ ਹੈ ਮੈਂ ਅਮਰitsar ਦਾ ਨਿਵਾਸੀ ਬਸ ਸਟੈਂਡ ਲਾ ਕੇ ਮੇਰਾ ਘਰ ਆ ਤੇ ਇਹ ਜਿਹੜੀ ਵਾਰਦਾਤ ਹੋਈ ਆ ਕੋਈ ਛੋਟੀ ਜੀ ਗੱਲ ਤੋਂ ਹੋਈ ਆ ਮੋੜ ਮੋੜ ਤੇ ਕੱਟਣ ਤੋਂ ਚੱਕਰਾ ਜੀ ਇਹ ਫਤੇਗੜ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ ਕੀ ਹੋਇਆ ਕੀ ਉੱਥੋਂ ਭਾਜੀ ਮੈਂ ਗੱਡੀ ਤਾਂ ਮੈਂ ਗੱਡੀ ਸਿੱਧੀ ਹੋਣੀ ਉਹਨੇ ਇੱਧਰ ਨੂੰ ਟਾਣ ਕਰਨੀ ਸੀ ਤਾਣ ਕਰਨ ਦੇ ਚੱਕਰ ਦੇ ਵਿੱਚ ਵੀ ਬੈਸ ਵਸਈਆ ਹੋ ਗਿਆ ਮੜੀ ਜੀ ਗੱਲ ਤੋਂ ਨਿੱਕੀ ਜੀ ਗੱਲ ਤੋਂ ਮੇਰੇ ਕੋਲ ਦੀ ਵੀਡੀਓ ਵੀ ਹੈਗੀ ਆ ਤੇ ਬਾਅਦ ਚੋ ਅਗਲੇ ਬੰਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ ਤੇ ਗੋਲੀ ਮਾਰਨ ਦੀ ਗੱਲ ਤੋਂ ਮਮਾ ਮੇਰੇ ਘਬਰਾ ਕੇ ਡਰ ਕੇ ਕਹਿੰਦੇ ਚੱਲ ਤੂੰ ਬੇਟਾ ਅੰਦਰ ਫਿਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ ਫਿਰ ਅਸੀਂ ਨਿਕਲ ਗਏ ਫਿਰ ਉਹਨੇ ਇਸੇ ਰਜਿਸਟਰੀ ਇਹ ਨਿਕਲ ਗਏ ਆ ਅਸੀਂ ਭਾਜੀ ਗੱਡੀ ਭਜਾਣ ਦੀ ਕੀਤੀ ਕਿਉਂਕਿ ਮੈਨੂੰ ਇਹ ਹੀ ਕਿ ਬੱਚਾ ਨਾਲ ਹੈ ਮੇਰਾ ਛੋਟਾ ਬੇਟਾ ਨਾਲ ਸੀ ਮਦਰ ਨਾਲ ਸੀ ਤੇ ਮੈਨੂੰ ਇਹ ਹੀ ਕਿ ਇਹ ਲੜਾਈ ਕਰਕੇ ਕੀ ਲੈਣਾ ਹੈ ਕਿ ਕਿਉਂ ਲੜਨਾ ਕਿਸੇ ਨਾਲ ਕਿਉਂਕਿ ਮੇਰੇ ਮਦਰ ਨਾਲ ਸੀ ਮੇਰੇ ਬੱਚਾ ਨਾਲ ਸੀ ਤਾਂ ਕਰਕੇ ਤੇ ਫਿਰ ਉਹਨੇ ਭਾਜੀ ਇਧਰੋਂ ਆ ਗੰਡਾ ਸਿੰਗਲ ਜਿਹੜੀ ਗੰਦੇ ਨਾਲੇ ਵਾਲੀ ਸੜਕ ਆ ਫਟੇਗੜ ਚੂੜੀਆਂ ਤੋਂ ਮੈਂ ਇਧਰ ਨੂੰ ਟਾਨ ਕਰ ਲਿਆ ਉੱਤੋਂ ਡਰਦੇ ਨੇ ਤੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ ਉਹਨੇ 4 ਫਾਇਰ ਟੋਟਲ ਮਾਰੇ ਆ ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥੱਲੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਉਹਦੇ ਜੋ ਉਹਦੇ ਚ ਵਜਾ ਉਹ ਤੇਲ ਲੀਕ ਵੀ ਹੁੰਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ ਕਿਹੜੀ ਗੱਡੀ ਤੇ ਫੋਰਚਨਰ ਗੱਡੀ ਮੇਰੀ ਭਾਜੀ ਤੇ ਜਿਹੜਾ ਉਹ ਬੰਦੇ ਉਹ ਕਲੀ ਕਰਦੇ ਉਹ ਭਾਜੀ ਸਕੋਡਾ ਰੈਪਿਡ ਗੱਡੀ ਦੇ ਹੀ ਉਹ ਕੱਲਾ ਹੀ ਜਾਣਾ ਸੀ ਭਾਜੀ ਕੋਈ ਸੀਸੀਟੀਵੀ ਹਾਂ ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਤੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਹਾਂਜੀ ਹਾਂਜੀ ਪੁਲਿਸ ਪਹੁੰਚੀ ਗੋਪੀ ਜਾਨ ਪਛਾਨ ਮੰਗੋ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ ਜਿਹੜੇ ਵੀ ਆ ਹਥਿਆਰ ਇਹਨਾਂ ਦੇ ਲਾਇਸੈਂਸ ਕੈਨਸਲ ਹੋਣੇ ਚਾਹੀਦੇ ਨੇ ਜਾਨ ਪਛਾਨ ਨਹੀਂ ਭਾਜੀ ਜਾਨ ਪਛਾਨ ਵਾਲਾ ਨਹੀਂ ਕੋਈ ਹੋਈ ਜਾਣ ਪਛਾਣ ਵਾਲਾ ਨਹੀਂ ਸੀ ਅਣਪਛਾਤਾ ਸੀ ਕੋਈ ਹੁਣ ਪੁਲਿਸ ਨੂੰ ਕੰਪਲੇਨਟ ਕੀਤੀ ਗਈ ਹਾਂਜੀ ਹਾਂਜੀ ਕੰਪਲੇਨਟ ਕਰ ਰਹੇ ਹਨ ਇਨਵੈਸਟੀਗੇਸ਼ਨ ਕਰ ਰਹੇ ਆ ਸਾਬ ਹੁਣੇ ਹਾਂਜੀ ਇਹਦੀ ਆਪਣਾ ਸਪੌਟ ਤੇ ਆਏ ਆ ਜੀ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਡੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਹੋਆ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ ਤੇ ਜਿਵੇਂ ਗੱਡੀ ਲਾਗੋ ਪਾਸ ਆਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰ ਵਾਦੀ ਹੋਈ ਹੈ ਬਾਕੀ ਇਹ ਵੈਰੀਫਾਈ ਕਰ ਰਹੇ ਆ ਜੋ ਤਤ ਸਾਹਮਣੇ ਆਉਣਗੇ ਉਹਦੇ ਮਤਲਬ ਕਾਰਵਾਈ ਕੀਤੀ ਜਾਵੇਗੀ ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ ਵੈਰੀਫਾਈ ਕਰ ਰਹੇ ਆ ਜੀ ਜੋ ਉਹ ਕਰ ਰਹੇ ਆ ਜੀ ਸਾਰਾ ਇਨਕੁਆਇਰੀ ਕਰ ਰਹੇ ਆ ਜੀ ਜਸਟ ਮੌਕੇ ਤੇ ਆਇਆ ਕਲੀਅਰ ਕਰਕੇ ਜੋ ਵੀ ਜੋ ਵੀ ਜੇ ਕਿਸੇ ਦਾ ਫਾਲਟ ਹੋਇਆ ਤਾਂ ਤੇ ਕਾਰਵਾਈ ਕੀਤੀ ਜਾਵੇਗੀ ਜੀ ਮੇਨ ਜਿਹੜਾ ਮਤਲਬ ਇਹ ਹੈਗਾ ਜੀ ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ ਜਿਵੇਂ ਮਾਮਲਾ ਜੀ ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ ਦੂਸਰਾ ਕੋਈ ਹੋਰ ਗੱਡੀ ਸੀ ਤੇ ਮਤਲਬ ਇੱਕ ਜਾਨੇ ਨੇ ਟਰਨ ਕਰਨੀ ਸੀ ਤੇ ਉਹਨੇ ਬਿਨਾ ਇੰਡੀਕੇਟਰ ਦਿੱਤੇ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜਾ ਆਪਸ ਵਿੱਚ ਇਹਨਾਂ ਦੀ ਬਹਿਸ-ਭਾਜੀ ਹੋ ਗਈ ਇਹਨਾਂ ਕ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ ਬਾਕੀ ਇਹ ਤੇ ਵਰਕਆਊਟ ਕਰਕੇ ਜੋ ਸਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਸਹੀ ਕਾਰਵਾਈ ਕਰਾਂਗੇ